ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਸ਼ਕਤੀ ਤੇ ਭਗਤੀ ਦਾ ਪ੍ਰਤੀਕ ਧੰਨ ਧੰਨ ਡੇਰਾ 108 ਸੰਤ ਹੰਸ ਰਾਜ ਜੀ ਮਹਾਰਾਜ, ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ, ਜਿੱਥੇ ਕਿ ਬਹੁਤ ਹੀ ਅੱਛੀਆਂ ਸੇਵਾਵਾਂ। ਸੋ ਅੱਜ ਜੋ ਕਿ ਹੜ੍ਹਾਂ ਦੀ ਤਰਾਸਦੀ ਨੂੰ ਵੇਖਦਿਆਂ ਹੋਇਆਂ, ਜਿੱਥੇ ਕਿ ਇੱਥੋਂ ਡੇਰੇ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਹਿੰਦਰਪਾਲ ਜੀ, ਜੋ ਕਿ ਹੜ੍ਹ ਪੀੜਤਾਂ ਦੀ ਮਦਦਗੀ ਲਈ ਪੂਰੇ ਆਪਣੇ ਸੇਵਾਵਾਂ ਦੇ ਨਾਲ ਮੈਦਾਨ ਵਿੱਚ ਨਿਤਰੇ ਹਨ, ਜੋ ਕਿ ਆਪੋ ਆਪਣੇ ਦੀ ਪਰਵਾਹ ਨਾ ਕਰਦੇ ਹੋਏ, ਜਿੱਥੇ ਕਿ ਕਿਸ਼ਤੀਆਂ ਰਾਹੀਂ ਜੋ ਕਿ ਹੜ੍ਹ ਪੀੜਤਾਂ ਦੀ ਤਰਾਸਦੀ ਉਹਨਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਜੋ ਕਿ ਬਣਦਾ ਸਮਾਨ, ਬਣਦੀ ਰਹਿਤ ਸਮੱਗਰੀ ਉਹ ਉੱਥੇ ਪਹੁੰਚਾ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਹਨ। ਸੋ ਬਾਬਾ ਜੀ, ਪਹਿਲਾਂ ਬਹੁਤ ਬਹੁਤ ਤੁਹਾਡਾ ਸਤਿਕਾਰ ਹੈ, ਨਮਸਕਾਰ ਹੈ ਤੁਹਾਡੇ ਚਰਨਾਂ ਦੇ ਵਿੱਚ। ਤੁਸੀਂ ਇੱਕ ਮਾਨਵਤਾ ਦੇ ਪੁੰਨ ਬਣ ਕੇ ਮਾਨਵਤਾ ਦੀ ਭਲਾਈ ਲਈ ਇਸ ਵੇਲੇ ਮੈਦਾਨ ਵਿੱਚ ਉਤਰੇ, ਕੀ ਕਹਿਣਾ ਚਾਹੋਗੇ ਇਸ ਤਰਾਸਦੀ ਬਾਰੇ?
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਬਹੁਤ ਇੱਕ ਨਿਮਾਣਾ ਜਿਹਾ ਤੁਹਾਡਾ ਸੇਵਾਦਾਰ ਹੈ। ਬਾਬਾ ਹੰਸ ਦੇ ਦਰਬਾਰ ਦਾ ਕੂਕਰ, ਨੌਕਰ, ਦਰਵੇਸ਼ ਹੋਣ ਦੇ ਨਾਤੇ ਬਾਬਾ ਜੀ ਨੇ ਜੋ ਦਾਸ ਨੂੰ ਸੇਵਾ ਲਗਾਈ ਹੈ, ਜਿਸ ਤਰ੍ਹਾਂ ਕਿ ਪਿੱਛੇ ਕਰੋਨਾ ਦਾ ਵੀ ਚੱਕਰ ਹੋਇਆ, ਉਹ ਟਾਈਮ ਅਸੀਂ 72 ਲੰਗਰ ਕੀਤੇ ਸੁਖਮਨੀ ਸਾਹਿਬ ਦੇ, ਹਰ ਰੋਜ਼ ਕਾਂਸ਼ੀ ਟੀਵੀ ਤੇ ਲਾਈਵ ਚੱਲਦਾ ਸੀ, ਕਿਉਂਕਿ ਸਾਡੇ ਡੇਰੇ ਦੀ ਪਰੰਪਰਾ ਹੈ, ਪਹਿਲਾਂ ਆਗਿਆ ਗੁਰਾਂ ਤੋਂ ਲੈ ਲਈਏ, ਦੂਜਾ ਕੰਮ ਕੀਤਾ ਲੋੜੀਏ। ਪਰਮਪਿਤਾ ਪ੍ਰਮਾਤਮਾ ਅਕਾਲ ਪੁਰਖ ਨਿਰੰਕਾਰ, ਉਹਦੇ ਨਾਂ ਤੇ ਅਰਦਾਸਾਂ ਬੇਨਤੀਆਂ ਕਰਨੀਆਂ ਤੇ ਤਰਲੇ ਕਰਨੇ, ਉਸ ਤੋਂ ਵੱਡਾ ਕੋਈ ਨਹੀਂ ਹੈ। ਅੱਜ ਵੀ ਜਿੱਦਾਂ ਪਤਾ ਚੱਲਿਆ, ਹੜ੍ਹ ਪੀੜਤਾ ਕੁਦਰਤ ਜਿਹੜੀ ਹੈ, ਉਹਦੇ ਮੂਹਰੇ ਜ਼ੋਰ ਕਿਸੇ ਦਾ ਨਹੀਂ ਹੈ। ਸਾਡਾ ਫਰਜ਼ ਬਣਦਾ ਉਹਦੇ ਮੂਹਰੇ ਬੇਨਤੀਆਂ ਕਰਨੀਆਂ, ਤਰਲੇ ਕਰਨੇ, ਅਰਦਾਸਾਂ ਕਰਨੀਆਂ। ਸਮੁੱਚੀ ਮਨੁੱਖਤਾ ਲਈ ਜਾਤ ਪਾਤ ਦੇ ਕੋਹੜ ਨੂੰ ਦਾਸ ਪਹਿਲਾਂ ਵੀ ਵੱਢਦਾ ਹੈ, ਅੱਜ ਵੀ ਜਾਤ ਪਾਤ ਦੀ ਗੱਲ ਨਹੀਂ ਹੈ। ਮਨੁੱਖੀ ਜੋ ਸੰਗਤਾਂ ਨੇ ਸਾਡੇ ਡੇਰੇ ਦੇ ਸੇਵਾਦਾਰ ਮਹਾਨ ਮਹਾਨ, ਜਿਸ ਤਰ੍ਹਾਂ ਕਿ ਸੇਵਾਦਾਰ ਹੈ ਸਾਡੇ, 2 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਲੜੀ ਆਰੰਭ ਕੀਤੀ ਗਈ ਹੈ। 21 ਤਰੀਕ ਦਾ ਲੜੀਵਾਰ ਦਾਨੀ ਸੱਜਣ ਡੇਰੇ ਦੇ ਸੇਵਾਦਾਰ ਡੇਰੇ ਵੱਲੋਂ, ਪਰਿਵਾਰ ਵੱਲੋਂ ਜੋ ਭੋਗ ਪਾਏ ਜਾਂਦੇ ਨੇ। ਹਰ ਰੋਜ਼ ਸਤਸੰਗ ਕੀਰਤਨ ਤੇ ਲੰਗਰ ਭੰਡਾਰਾ ਪੂਰੇ ਨਗਰ ਵਿੱਚ ਚੱਲਦਾ ਹੈ। ਨਗਰ ਦੀਆਂ ਬੀਬੀਆਂ ਰੋਜ਼ ਸੇਵਾ ਤਤਪਰ ਰਹਿੰਦੀਆਂ ਨੇ, ਨਾਲ ਨਾਲ ਹੜ੍ਹ ਪੀੜਤਾਂ ਲਈ ਅਰਦਾਸਾਂ ਬੇਨਤੀਆਂ ਹੁੰਦੀਆਂ।
ਅਸੀਂ ਪਹਿਲੀ ਤਰੀਕ ਤੋਂ ਕਈ ਕਈ ਜਗ੍ਹਾ ਤੇ ਰੋਜ਼ ਆਪ ਦਾ ਸੇਵਾਦਾਰ ਬਣ ਕੇ ਸੰਗਤ ਦਾ ਡੇਰੇ ਦੀਆਂ ਗੱਡੀਆਂ ਤਿੰਨ ਜਾਂਦੀਆਂ, ਜਿਨ੍ਹਾਂ ਵਿੱਚ ਲੰਗਰ ਡੇਰੇ ਵੱਲੋਂ ਪਕਵਾ ਕੇ, ਦਾਲਾਂ ਸਬਜ਼ੀਆਂ ਬਣਾ ਕੇ, ਜਲ ਪਾਣੀ ਲੰਗਰ ਦੇ ਨਾਲ ਲੈ ਕੇ ਜਾਂਦੇ ਹਾਂ ਸੇਵਾ ਤੇ। ਸੋ ਕੱਲ ਤੋਂ ਜਿੱਥੇ ਪੇਟ ਦਰਦ, ਟੋਲਟਾਂ ਦੀ ਦਵਾਈ, ਬੁਖਾਰ ਦੀ ਦਵਾਈ, ਖੰਘ ਦੀ ਦਵਾਈ, ਹੋਰ ਦਰਦਾਂ ਦੀ ਦਵਾਈ, ਬਹੁਤ ਸਾਰੀਆਂ ਦਵਾਈਆਂ ਨਾਲ ਸਾਡੇ ਹਰਿਆਣੇ ਤੋਂ ਸੰਗਤ ਆ ਕਰਕੇ ਬੜਾ ਉਹ ਵੀ ਸਹਿਯੋਗ ਡਾਕਟਰ ਘਰ ਲੈ ਕੇ ਗਏ। ਬਹੁਤ ਥਾਂ ਜਿੱਥੇ ਕਿ ਸੁਲਤਾਨਪੁਰ ਲੋਧੀ ਵੱਲ ਗਏ, ਸਤਲੁਜ ਦਰਿਆ ਤੇ ਗਏ, ਬੜੇ ਬੰਨ ਜਿੱਥੇ ਲੱਗਦੇ ਆ। ਦਾਸ ਨੇ ਕੱਲ ਬੋਰੇ ਵੀ ਆਪਣੇ ਕੰਧੇ ਤੇ ਉਠਾ ਕੇ, ਜਿੱਥੇ ਫੌਜੀ ਲੱਗੇ ਹੋਏ ਸੀ, ਉੱਥੇ ਮੈਂ ਵੀ ਚਾਰ ਬੋਰੇ ਚੱਕੇ ਤੇ ਅਫਸਰ ਪੁਲਿਸ ਦੇ, ਉਹਨਾਂ ਨੇ ਮੈਨੂੰ ਕਿਹਾ, "ਮਹਾਰਾਜ, ਬਸ ਕਰੋ, ਤੁਸੀਂ ਬਜ਼ੁਰਗ ਹੋ, ਤੁਹਾਡੀ ਸੇਵਾ ਹੋ ਗਈ।" ਸੇਵਾ ਕਰਨ ਨੂੰ ਬੜਾ ਦਿਲ ਕਰਦਾ ਹੈ, ਕਿਉਂਕਿ ਪ੍ਰਮਾਤਮਾ ਨੇ ਇੱਕ ਬਹੁਤ ਪੰਜਾਬ ਵਿੱਚ ਦੁੱਖ ਦਰਦ ਦੀਆਂ ਕਹਾਣੀਆਂ। ਅੱਜ ਵੀ ਲੰਗਰ ਭੰਡਾਰਿਆਂ ਦੇ ਨਾਲ ਨਾਲ ਦਾਨੀ ਸੱਜਣ ਜਿਨ੍ਹਾਂ ਦੇ ਕਰਮਾਂ 'ਚ ਹੈ, ਉਹ ਵੀ ਸੇਵਾ ਦਾਸ ਦੇ ਨਾਲ ਕਰ ਰਹੇ ਨੇ। ਸੋ ਅੱਜ ਫੇਰ ਸਾਬਣ, ਸੋਡਾ, ਆਪਣੇ ਤੇਲ, ਦਵਾਈ ਜਿੱਥੇ ਪੈਰਾਂ ਤੇ ਲਾਉਣ ਵਾਸਤੇ, ਖੰਘ ਦੀ ਦਵਾਈ, ਸਿਰ ਦਰਦ ਦਵਾਈ, ਬਹੁਤ ਸਾਰੀਆਂ ਦਵਾਈਆਂ ਪੈਕ ਕਰਕੇ ਲਿਫਾਫਿਆਂ ਦੇ ਵਿੱਚ ਦਿੱਤੀਆਂ ਜਾ ਰਹੀਆਂ। ਨਾਲ ਅੱਜ ਜਿੱਥੇ ਜਾ ਰਹੇ ਹਾਂ, ਇੱਧਰ ਸਤਲੁਜ ਆਪਣੇ ਲੁਧਿਆਣੇ ਦੇ ਕੋਲ, ਪਤਾ ਲੱਗਦਾ ਮਾਛੀਵਾੜਾ, ਇੱਧਰ ਨੂੰ ਅਸੀਂ ਜਾ ਰਹੇ ਹਾਂ। ਨਾਲ ਸਰੋਪੇ ਵੀ ਸੰਗਤਾਂ ਨੂੰ ਦਿੱਤੇ ਜਾਣਗੇ ਗੁਰੂ ਘਰ ਵੱਲੋਂ, ਸ਼ਾਲਾਂ ਬੀਬੀਆਂ ਨੂੰ ਦਿੱਤੀਆਂ ਜਾਣਗੀਆਂ ਔਰ ਲੋਈਆਂ ਵੀ ਉੱਥੇ ਵੰਡੀਆਂ ਜਾਣਗੀਆਂ, ਕਿਉਂਕਿ ਲੋਕਾਂ ਨੂੰ ਕੱਪੜੇ ਦੀ ਵੀ ਥੋੜੀ ਘਾਟ ਮਹਿਸੂਸ ਹੋ ਰਹੀ ਹੈ। ਇਹ ਸਭ ਕੁਝ ਸੰਗਤ ਜੀ ਤੁਹਾਡਾ, ਮੇਰਾ ਕੁਝ ਨਹੀਂ ਹੈ। ਮੈਂ ਤਾਂ ਬਹੁਤ ਗਰੀਬ ਹਾਂ, ਮੈਂ ਤਾਂ ਤੁਹਾਡੇ ਸਿਰ ਤੇ ਹਾਂ, ਜੋ ਤੁਸੀਂ ਕਰਾਓਗੇ ਆਪਾਂ ਕਰੀ ਜਾਣਾ। ਇਹ ਤੇਜੀ ਸਾਹਿਬ ਮੀਡੀਆ ਵਾਲਿਆਂ ਦਾ ਵੀ ਕੋਟ ਕੋਟ ਧੰਨਵਾਦ, ਜੋ ਕਿ ਇਟਲੀ ਦੇ ਵਿੱਚ ਬੜੀ ਐਡ ਚੱਲਦੀ ਆ, ਇੱਧਰ ਬੜੀਆਂ ਖਬਰਾਂ ਲੱਗਦੀਆਂ। ਮੇਰੀ ਵਡਿਆਈ ਕਰਨ ਦੀ ਲੋੜ ਨਹੀਂ, ਮੈਂ ਵਡਿਆਈ ਜੋਗਾ ਨਹੀਂ, ਐਸ ਦਾਸ ਤਾਂ ਕੂਕਰ ਹਾਂ, ਸੰਗਤਾਂ ਦਾ ਸੇਵਾਦਾਰ ਹਾਂ। ਮੇਰੇ ਤੇ ਕਿਰਪਾ ਕਰਨੀ ਹੈ। ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹੀ ਦਿਲ ਕਰਦਾ ਹੈ, ਗਰੀਬ ਭਾਵੇਂ ਜਿੰਨੇ ਜੋਗਾ ਵੀ ਹਾਂ, ਮੈਂ ਸੇਵਾ ਵਿੱਚ ਹਾਜ਼ਰ ਹਾਂ। ਤੁਹਾਡਾ ਧੰਨਵਾਦ ਤੇਜੀ ਸਾਹਿਬ, ਮੀਡੀਆ ਦਾ ਧੰਨਵਾਦ। ਕਿਉਂ ਆਪਾਂ ਨੂੰ ਦੇਖ ਦੇਖ ਕੇ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਗਰੀਬਾਂ ਗੁਰਬਿਆਂ ਦੀ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਇਹ ਹੈ ਵਿਸ਼ਵ ਭਰ ਦਾ ਪ੍ਰਸਿੱਧ ਇੱਕੋ ਇੱਕ ਡੇਰਾ, ਜੋ ਕਿ ਮਾਨਵਤਾ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਇੱਕ ਮਸੀਹਾ ਬਣ ਕੇ, ਸੰਤ ਰੂਪ ਬਣ ਕੇ ਬਾਬਾ ਜੀ ਤੁਸੀਂ ਇਸ ਵੇਲੇ ਦੁਖੀਆਂ ਦੇ ਦਰਦ ਕੱਟਣ ਲਈ ਮੈਦਾਨ ਵਿੱਚ ਉਤਰੇ ਹੋ। ਸੋ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ ਜੋ ਆਸ਼ੀਰਵਾਦ ਮਿਲਦਾ ਹੈ, ਦੁਆ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੋ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਉਹ ਅਸੀਂ ਸ਼ਾਟ ਪਾ ਲਾਂਗੇ ਸਾਰੇ ਲੰਗਰਾਂ ਦੇ।
ਹਾਂ, ਭਾਰਤ।
ਹਾਂਜੀ।
ਬਹੁਤ ਤੇਜ਼ ਹੈ, ਅੱਗੇ ਨਾਲੋਂ ਜ਼ਿਆਦਾ ਨਹੀਂ ਹੋ ਗਿਆ ਤੇਜ਼?
ਵੀਰਾ, ਤੈਨੂੰ ਕਿਹੜਾ ਦੀਂਹਦਾ, ਇੱਧਰ ਨੂੰ ਆਇਆ ਚੱਜ ਨਾਲ।
ਤੇਜ਼ ਨਹੀਂ ਹੋ ਗਿਆ ਪਾਣੀ ਜ਼ਿਆਦਾ?
ਮੈਂ ਸਵੇਰੇ ਪ੍ਰੋਬਲਮ ਖੜੀ ਹੋ ਗਈ ਸੀ ਇੱਥੇ, ਡੀਸੀ ਸਾਹਿਬ ਆਏ ਹੋਏ ਸੀ ਸਾਰੇ। ਉਹ ਜਨਤਾ ਕਈ ਸਿਰਫ ਵੀਡੀਓ ਬਣਾਉਣ ਨੂੰ ਆ, ਚਾਰ ਬੋਰੇ ਸੁੱਟ ਕੇ ਵੀਡੀਓ ਬਣਾ ਕੇ ਗਾਂਹ ਜਾਓ ਜੀ। ਹਾਂਜੀ, ਹਾਂਜੀ, ਹਾਂਜੀ। ਉਹ ਮੁੜ ਕੇ ਅਗਲੇ ਕਹਿੰਦੇ ਵੀ ਸਾਡੇ ਜਿਹੜੇ ਵੀਡੀਓ ਬਣਾਉਣ ਵਾਲੇ, ਉਹ ਕਹਿੰਦੇ ਸਾਡੇ ਲੋਕਾਂ ਦੇ ਕੈਮਰੇ ਹੈਗੇ, ਕਹਿੰਦੇ ਵੀਡੀਓ ਬਣਾਈ ਜਾਂਦੇ ਜਨਤਾ। ਮੈਂ ਤਾਂ ਕਿਹਾ ਵੇਖਣ ਗਿਆ, ਬੋਰੇ ਸੁੱਟਣ ਲੱਗ ਪਿਆ, ਮੁੜ ਕੇ ਹਾਏ ਹਾਏ।